ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੁਹਾਰਕਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਇੱਥੋਂ ਕੋਈ 4-5 ਕਿਲੋਮੀਟਰ ਤੇ ਹੀ ਸ਼ਹਿਰ ਆ ਜਿਹੜਾ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਕਦੀ ਕਦੀ ਵੀਡੀਓ ਦਿਖਾਈ ਦੀਆਂ ਵਾ। ਤੇ ਅੱਜ ਤੁਹਾਨੂੰ ਇੱਕ ਆ ਤੋਕੜ ਗੱਬਣ ਇੱਕ ਤੁਹਾਨੂੰ ਆ ਝੋਟੀ ਦਿਖਾਉਣੀ, ਨਾਲ ਵੀਰ ਜੀ ਉਹਨਾਂ ਦਾ ਡੇਅਰੀ ਦਾ ਕੰਮ ਆ। ਅੰਦਰ ਪਸ਼ੂ ਕਾਫੀ ਗਿਣਤੀ 'ਚ ਆ, ਉਹ ਦੇਖ ਸਕਦੇ। ਤੇ ਸਾਰੇ ਚੰਗੇ ਰਿਕਾਰਡ ਵਾਲੇ ਆ, ਜਿਹੜੇ ਚੰਗੇ ਦੁੱਧ ਵਾਲੇ ਪਸ਼ੂ ਆ। ਤੇ ਇਹਨਾਂ ਵਿੱਚੋਂ ਕਈ ਵਾਰੀ ਜਦੋਂ ਨਵੀਆਂ ਪੁਰਾਣੀਆਂ ਫਿਰ ਵੀਰ ਜੀ ਉਹਨਾਂ ਨੇ ਕਰਨੀਆਂ ਹੁੰਦੀਆਂ, ਤੇ ਉਦੋਂ ਫਿਰ ਕਦੇ ਕਦੇ ਵੀਡੀਓ ਜਿਹੜੇ ਵੀਰ ਜੀ ਹੁਣੀ ਪਾਉਂਦੇ ਆ। ਤੇ ਅੱਜ ਇਹਨਾਂ ਦੇ ਵਿੱਚੋਂ ਹੀ ਇੱਕ ਝੋਟੀ ਤੁਹਾਨੂੰ ਗੱਬਣ ਤੁਹਾਨੂੰ ਦਿਖਾਉਣੀ ਆ ਤੇ 2 ਗਾਵਾਂ ਤੁਹਾਨੂੰ ਸੂਈਆਂ ਨਾਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਆਪਣਾ ਕੁਲਦੀਪ ਸਿੰਘ ਜੀ।
ਹਾਂਜੀ।
ਪਿੰਡ ਲੁਹਾਰਕਾ ਖੁਰਦ ਜੀ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ ਜੀ।
ਠੀਕ ਆ, ਅੰਮ੍ਰਿਤਸਰ ਸ਼ਹਿਰ ਦੇ ਲਾਗੇ ਹੀ ਆ ਨਾ?
ਅੰਮ੍ਰਿਤਸਰ ਸ਼ਹਿਰ ਦੇ ਲਾਗੇ ਜੀ, ਮਜੀਠਾ ਵੀ ਆਪਾਂ ਨੂੰ 4 ਕਿਲੋਮੀਟਰ ਜੀ।
ਮਜੀਠਾ ਵੀ ਲਾਗੇ ਹੀ ਆ।
ਹਾਂਜੀ।
ਠੀਕ ਆ, ਤੇ ਇੱਧਰ ਸੋਹੀਆਂ ਕਲਾਂ ਵੀ ਨਾਲ ਹੀ ਆ।
ਸੋਹੀਆਂ ਕਲਾਂ ਦੇ 2-3 ਕਿਲੋਮੀਟਰ ਤੇ ਜੀ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 98725 09559।
ਹਾਂਜੀ। ਠੀਕ ਆ।
ਹਾਂਜੀ।
ਤੇ ਸ਼ੁਰੂਆਤ ਆ ਝੋਟੀ ਤੋਂ ਕਰ ਲਈਏ।
ਝੋਟੀ ਤੋਂ ਹੀ ਕਰ ਲਈ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 7 ਮਹੀਨੇ ਚੈੱਕ ਪਾਸ ਜੀ।
ਚੈੱਕ ਪਾਸ ਆ।
ਹਾਂਜੀ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਜੀ?
ਸੱਜਰ ਨੇ 14-15 ਕਿਲੋ ਚਵਾਇਆ ਜੀ, 15 ਕਿਲੋ।
ਅੱਛਾ, ਹੱਥੀਂ ਚੋਇਆ ਆਪ ਹੀ?
ਹੱਥੀਂ ਆਪ ਹੀ ਚੋਇਆ ਜੀ।
ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਆਹ ਵੀ।
ਬਾਕੀ ਸੋਹਣੀ ਝੋਟੀ ਆ ਜਿਹੜੀ।
ਉਹ ਸਿੱਧੀ ਪੈ ਜਾਂਦੀ ਹੈ।
ਅੰਦਰ ਵੀ ਵੀਰ ਜੀ ਨਾਲ ਕੋਲ ਕਾਫੀ ਚੰਗੇ ਦੁੱਧ ਵਾਲੀਆਂ ਮੱਝਾਂ ਜਿਹੜੀਆਂ ਬੱਝੀਆਂ। ਮੱਝਾਂ ਤੇ ਕੁਛ ਵੱਧ ਵੀ ਸੀ, ਆਉਣ ਤੋਂ ਪਹਿਲਾਂ ਕਿ ਵੇਚ ਗਈਆਂ। ਤਿੰਨ ਤੋਕੜਾਂ ਗੱਭਣਾਂ ਮੱਝਾਂ ਤੁਹਾਨੂੰ ਅੱਜ ਦਿਖਾਉਣੀਆਂ ਸੀ। ਉਹ ਵੀ ਸਾਰੀਆਂ ਇਹੋ ਜਿਹੀਆਂ ਸੀ। ਬਾਕੀ ਵੀਰ ਜੀ ਜੋੜਾ ਵਿਕ ਗਿਆ ਤੋਕੜਾਂ ਗੱਭਣਾਂ ਦਾ?
ਹਾਂਜੀ ਜੀ, ਜੋੜਾ ਵਿਕ ਗਿਆ ਜੀ। ਉਹ ਦੁੱਧ ਤਿੰਨੇ, ਉਹ ਵੀ 7 ਮਹੀਨਿਆਂ ਦੇ ਗੱਭਣਾਂ ਸੀ।
ਅੱਛਾ।
ਤੇ ਦੁੱਧ ਉਹਨਾਂ ਕੋਲ 4-5 ਲੀਟਰ ਹੈਗਾ ਸੀ।
ਅੱਛਾ।
ਤੇ ਉਹ ਇਹ ਅਸੀਂ 2 ਕੁ ਦਿਨ ਚੋਈ ਨਹੀਂ ਤੇ ਦੁੱਧ ਮਿੰਟੋ ਮਿੰਟ ਸੁਕਾ ਗਈ ਫਿਰ।
ਅੱਛਾ।
ਚਲੋ ਛੱਡੋ, ਨਾਲੇ 3 ਕੁ ਮਹੀਨੇ ਰਹਿ ਗਏ, ਜਿੰਨੀ ਛੱਡਾਂਗੇ ਨਾਲੇ ਅਗਲੇ ਰਿਕਾਰਡ ਚੰਗਾ ਦੁੱਧ।
ਠੀਕ, ਅੱਛਾ, ਹੁਣ ਛੱਡਤੀ ਚੋਣੀ?
ਹੁਣ ਛੱਡਤੀ ਦੁੱਧ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਫੋਨ ਤੇ ਕਰ ਲਾਂਗੇ ਇਹਦਾ।
ਅੱਛਾ, ਇਹਦਾ ਫੋਨ ਤੇ।
ਸੌਦਾ ਹੁੰਦਾ ਹੁੰਦਾ ਫਿਰਦਾ ਸੀ ਤੇ।
ਚਲੋ ਕੋ ਫੋਨ ਕਰਕੇ ਪੁੱਛ ਲਿਆ ਨਾ।
ਫੋਨ ਤੇ ਕਰ ਇਤਰਾਜ਼ ਕਰਦਾ।
ਬਾਕੀ ਚਲੋ ਕਿਸੇ ਨੇ ਸਾਂਭਣੀ ਆ ਜਾ ਕੇ।
ਪਸੰਦ ਆਵੇ, ਫੋਨ ਕਰਕੇ ਇੱਕ ਵਾਰ ਪੁੱਛ ਲੇ।
ਹਾਂਜੀ, ਜਾਇਜ਼ ਹੀ ਦੇ ਦੋਗੇ ਹੁਣ ਦੇ ਹਿਸਾਬ ਨਾਲ?
ਦੇਵਾਂਗੇ, ਕੋਈ ਗੱਲ ਨਹੀਂ, ਸਾਂਭ ਛੱਡ ਕੇ ਜਾਵਾਂਗੇ।
ਠੀਕ ਆ।
ਹਾਂਜੀ।
ਬਾਕੀ ਇਹ ਆ ਕਿ ਪੂਰੀ ਵੱਡੀ ਝੋਟੀ ਆ। ਨੋ ਜੇ ਇਹ ਆ ਕਿ ਚਲੋ ਜਿਹੜਾ ਕੋਈ ਵੀਰ ਸਾਂਭ ਲੂਗਾ, ਤੇ ਚੰਗੇ ਪੈਸੇ ਵਟਾਊਗੀ, ਕਿਉਂਕਿ ਉਂਝ ਬੋਡੀ ਸਟਰਕਚਰ ਵੀ ਚੰਗਾ ਹੈ, ਸੋਹਣ ਪੁਣੇ 'ਚ ਵੀ ਸੋਹਣੀ ਆ ਤੇ ਹੈਗੀ ਵੀ ਚੰਗੇ ਦੁੱਧ ਵਾਲੀ ਆ।
ਹਾਂਜੀ। ਬਾਕੀ ਆਪਣੇ ਥਣਾ ਥੁਣਾ ਦੀ ਗਰੰਟੀ ਹੋਊਗੀ, ਪਿੱਛੇ ਦੀ ਗਰੰਟੀ ਹੋਊਗੀ, ਇਹੋ ਜਿਹੀ ਚੀਜ਼ ਦੀ ਆਪਣੀ ਗਰੰਟੀ ਹੋਊਗੀ, ਜਦੋਂ ਮਰਜ਼ੀ ਆਪਣੇ ਕੋਲ ਆਵੇ ਕੋਈ।
ਠੀਕ ਆ। ਤੇ ਬਾਕੀ ਆਹ ਝਾਲਰ ਦੇਖ ਸਕਦੇ ਜੇ, ਇੱਕ ਅਪੂਛ ਫੜਿਓ ਇੱਕ ਮਿੰਟ ਵੀਰ ਜੀ, ਚੰਗੀ ਤਰ੍ਹਾਂ ਦਿਖਾ ਦਈਏ।
ਲਓ ਲਓ ਜੀ।
ਆਹ ਦੇਖ ਸਕਦੇ, ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ। ਤੇ ਗਾਵਾਂ ਹੁਣ ਤੁਹਾਨੂੰ ਦਿਖਾ ਦਈਏ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹ ਸੂਈ ਨੂੰ 10 ਦਿਨ ਹੋ ਗਏ ਜੀ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਸਿੰਗ ਇਹਦੇ ਹੈਗੇ ਜੀ?
ਸਿੰਗ ਹੈਗੇ ਨਿੱਕੇ ਨਿੱਕੇ ਝੁੰਗੇ ਸਿੰਗ, ਕੋਈ ਗੱਲਬਾਤ ਨਹੀਂ, ਕੋਈ ਆਂਦੀ ਹੁੰਦੀ ਕੁਛ ਨਹੀਂ ਹੈ।
ਤੇ ਠੀਕ ਆ।
ਐ ਠੰਡੀ ਸੀਲ ਹੈ, ਕੋਈ ਚੱਕਰ ਨਹੀਂ ਹੈ, ਜਿੱਦਾਂ ਮਰਜ਼ੀ ਅੱਗੇ ਪਿੱਛੇ ਬਹਿ ਕੇ ਚੋ, ਕੋਈ ਚੱਕਰ ਨਹੀਂ ਹੈ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਜੇ?
ਦੁੱਧ ਇਸ ਵਕਤ ਤੁਸੀਂ ਝੇਗਾ ਵਾਲੇ 15 14 ਕਿਲੋ ਤੁਸੀਂ ਮੰਨੋ, ਪੱਕਾ ਦੁੱਧ 14 ਕਿਲੋ ਹੈਗਾ ਜੀ।
ਪੱਕਾ ਦੁੱਧ ਹੈਗਾ ਜਿਹੜਾ? ਅੱਛਾ, ਤੇ ਜਿਹੜੇ ਦੁੱਧੋਂ ਵੱਧ ਵੀ ਸਕਦੀ ਹੋਰ?
ਕੋਈ ਇਹਨੂੰ ਵੱਧ ਸਕਦੀ ਦੁੱਧ, ਹਜੇ ਮੈਲਾ ਮਾਰਨਾ ਜੀ।
ਕਿੰਨਾ ਕਰ ਜੂਗੀ?
ਦੁੱਧ ਦੇ 2 ਕਿਲੋ ਹੋਰ ਵੱਧ ਜੂਗੀ।
ਅੱਛਾ, 16 ਕੁ ਦੇ ਲਾਗੇ ਚਵਾਈ ਜਾਊਗੀ।
ਹਾਂ, 16 ਕਿਲੋ ਲਾ ਕੇ ਚਵਾਈ ਜਾਊਗੀ। ਗਰਮੀ
ਬਾਕੀ ਇਹ ਆ ਕਿ ਗਰਮੀ 'ਚ 16 ਕਿਲੋ ਦੁੱਧ ਵੀ ਬੜਾ ਹੁੰਦਾ ਵਾ।
ਬੜਾ ਦੁੱਧ ਜੇ, ਨਾ ਇਹਨੇ ਗਰਮੀ ਮਨਾਉਣੀ ਹੈ, ਕੋਈ ਚੱਕਰ ਨਹੀਂ ਇਹਨੂੰ।
ਹਾਂਜੀ, ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਲਓ ਜੀ।
ਲੈ ਜਾਓ ਜੀ। ਕੁਛ ਪਸ਼ੂ ਵੀਰ ਜੀ ਉਹਨਾਂ ਦੇ ਉਹ ਛਾਵੇਂ ਬੱਝੇ ਆ ਉੱਧਰ। 25-26 ਪਸ਼ੂ ਦੇ ਲਾਗੇ ਬੰਨੇ ਵੀਰ ਜੀ ਉਹਨਾਂ ਕੋਲ ਹੋਣੇ ਆ ਜਿਹੜੇ ਆਪਣਾ ਦੁੱਧ ਦੇ ਵਾਸਤੇ ਲਾਏ ਆ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਾਂਗੇ ਉਹਦਾ। 14 ਲੀਟਰ ਵਾਲੀ ਦਾ ਮੁੱਲ ਤੇ ਇਸ ਟਾਈਮ ਤੇ 50 ਦੇ ਲਾਗੇ ਚੱਲਣ ਡਿਆ।
ਅੱਛਾ,
ਆਪਾਂ ਦੇ ਦਾਂਗੇ 40,000 ਦੀ।
40,000 ਦੀ।
ਹਾਂਜੀ।
ਵਿੱਚੋਂ ਕਿੰਨਾ ਮਾਨ ਕਰ ਦੋਗੇ? ਜੈਸ ਨੋ ਹੀ ਮੁਕਾਓਗੇ ਬਿਲਕੁਲ ਬਸ, ਨਾ ਤੁਹਾਡਾ ਟਾਈਮ ਖਰਾਬ ਹੋਵੇ ਨਾ ਅਗਲੇ ਦਾ।
ਮਾ ਚਲੋ 36,000 ਚੋਂ 200 ਛੋਟ ਕਰਾਂਗੇ।
ਅੱਛਾ, 36,000 ਚੋਂ ਛੋਟ ਕਰ ਦੋ ਤੇ ਦੁੱਧ 14 ਲੀਟਰ ਘਰੋਂ ਚਵਾ ਦੋਗੇ?
ਹਾਂਜੀ ਹਾਂਜੀ। 14 ਲੀਟਰ ਚਵਾ ਦਾਂਗੇ।
ਠੀਕ ਆ।
ਇਹ ਟਾਈਮ ਵੇਖ ਲਓ ਵੀ 1 ਵਜਾ ਹੋਣਾ ਜੇ ਤੇ 6 ਵਜੇ ਦੀ ਚਵਾਈ ਹੋਈ ਜੇ, ਕੋਈ ਇਹਨੂੰ ਬਾਜ਼ਾਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂਜੀ, ਠੀਕ ਆ।
ਆਪਾਂ ਟਾਈਮੋ ਟਾਈਮ ਚੋਨੇ ਆ, ਕੋਈ ਚੱਕਰ ਨਹੀਂ ਹੈ।
ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਬੋਲੀ ਜੇ ਆਪਦੀ ਜੇ ਵੀਰ ਜੀ?
ਹਾਂਜੀ।
ਹਾਂ ਦੇਖ ਸਕਦੇ,
ਇਹ ਹੁਣ 14 13 ਕੁ ਲੀਟਰ ਦੁੱਧ ਹੈਗਾ ਜੇ ਥੱਲੇ।
ਹਾਂ ਦੇਖ ਸਕਦੇ, ਕਰੀ ਚੰਗੀ ਤਰ੍ਹਾਂ ਦਿਖਾ ਦਈਏ, ਹੀਟ ਚ ਆਈ ਆ।
ਹਾਂਜੀ। ਹੀਟ ਚ ਆਈ ਅੱਜ, ਠੀਕ ਆ ਵੀ ਅਸੀਂ ਆਪਣੇ ਪੱਲਿਓਂ ਭਰਾ ਦਾਂਗੇ।
ਅੱਛਾ, ਠੀਕ ਆ।
ਠੀਕ ਹੈ। ਤੇ ਬਾਕੀ ਅਗਲੇ ਦੀ ਕਿਸਮਤ।
ਹਾਂਜੀ ਹਾਂਜੀ।
ਦੁੱਧ 13 ਲੀਟਰ ਚਵਾ ਦਾਂਗੇ ਇੱਥੇ, ਦੋ ਟਾਈਮ ਚੋਲੇ ਸਾਡੇ ਘਰੇ।
ਅੱਛਾ, ਠੀਕ ਆ।
ਹਾਂਜੀ।
ਤੇ ਪੱਕਾ ਦੁੱਧ 13 ਲੀਟਰ ਹੁਣ ਹੈਗਾ ਵਾ?
ਪੱਕਾ ਦੁੱਧ ਹੈਗਾ ਜੀ, 13 ਲੀਟਰ ਹੈਗਾ ਜੀ।
ਠੀਕ ਆ।
ਆ ਵੇਖੋ, ਪੱਠੇ ਵੀ ਨਹੀਂ ਹੈਗੇ ਤੇ ਤਾਂ ਵੀ 13 ਲੀਟਰ ਜੀ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਨੇ ਦੁੱਧ 17 18 ਲੀਟਰ ਚਵਾਇਆ ਜੀ।
ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇਹਨੂੰ।
ਲਓ ਜੀ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ।
ਇਹ ਵੀ ਠੰਡੀ ਸੀਲ ਹੈ, ਵੰਗੇ ਤੋਂ ਬਿਨਾਂ ਦੋਵੇਂ ਦੋਵੇਂ ਆਪਣੀਆਂ ਵੰਗੇ ਤੋਂ ਬਿਨਾਂ ਜੇ, ਕੋਈ ਚੱਕਰ ਨਹੀਂ ਜੀ।
ਬਾਕੀ ਇਹ ਆ ਕਿ ਕੋਈ ਵੀਰ ਕੋਈ ਟੀਕਾ ਤੁਸੀਂ ਭਰਾ ਦਿਓ, ਤੇ ਜੇ ਕਿਸੇ ਨੇ ਆਪ ਵੀ ਜਾ ਕੇ ਆਪਣੀ ਮਰਜ਼ੀ ਦਾ ਕੋਈ ਟੀਕਾ ਭਰਾਉਣਾ ਹੋਊਗਾ ਤੇ ਉਹ ਵੀ ਭਰਾ ਲੇ।
ਆਪਣੀ ਮਰਜ਼ੀ ਦਾ ਭਰਾਉਣਾ ਤਾਂ ਵੀ ਭਰਾ ਲੇ, ਜੇ ਸਾਨੂੰ ਕਹੋਗੇ ਤਾਂ ਅਸੀਂ ਵੀ ਭਰਾ ਦਾਂਗੇ, ਕੋਈ ਗੱਲ ਨਹੀਂ।
ਬਾਕੀ ਇਹਦੇ ਨਾਲ ਦੀਆਂ ਗਾਵਾਂ ਉੱਧਰ ਬੱਝੀਆਂ ਵਾ, ਤਾਂ ਕਰਕੇ ਉੱਧਰ ਨੂੰ ਜਾਂਦੀ ਜ਼ਿਆਦਾ ਭੱਜ ਕੇ।
ਜ਼ੋਰ ਨਾਲ ਖਿੱਚ। ਦੀ ਪਰੇ ਨੂੰ ਇੱਥੋਂ ਘੁਮਾਵਾਂਗੇ।
ਦੁੱਧ 13 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ ਵਾ। ਬਾਕੀ ਕੋਈ ਵੀਰ ਆਪਣਾ ਦੋ ਟਾਈਮ ਚਵਾਈ ਕਰਕੇ ਲੈ ਜੇ।
ਹਾਂਜੀ।
ਬਾਕੀ ਜੇ ਟਾਈਮ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਭਰਨੇ ਇਹਨਾਂ ਨੇ।
ਦੁਪਹਿਰ ਦਾ। ਹਾਂਜੀ।
ਤੇ ਕਿੰਨਾ ਵੀਰ ਜੀ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਤੇ ਹੁਣ ਦੁੱਧ ਦੇ ਹਿਸਾਬ ਨਾਲ ਭਾਵੇਂ 35 ਕਰ ਲਓ,
ਹਾਂਜੀ,
30,000 ਦੀ ਦੇ ਦਾਂਗੇ।
30,000 ਦੀ।
ਹਾਂਜੀ, ਜੈਸ ਨੂੰ ਚਲ ਹੋਰ ਕਰ ਦਾਂਗੇ 2000 ਰੁਪਈਆ ਮਾਨ।
ਜੈਸ ਨੋ ਹੀ ਆ। ਅੱਛਾ, 28,000 ਦੀ ਦੇ ਦੋਗੇ।
ਹਾਂਜੀ, ਹਾਂ ਠੀਕ ਗੱਲ।
ਚਲੋ ਬਾਕੀ ਕੋਈ ਫੋਨ ਲਾਵੇ।
ਫੋਨ ਲਾਵੇ, ਕੋਈ ਗੱਲ ਨਹੀਂ, ਬਾਕੀ ਹੋ ਜਾਊਗਾ ਮਾਨ ਤਾਨ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਠੀਕ ਹੈ ਵੀਰ ਜੀ, ਆਪਣੀ ਚਵਾ ਕੇ ਚੋਈ ਚਵਾ ਕੇ ਖੜੋ ਅਰਮਾਨ ਨਾਲ, ਤਸੱਲੀ ਕਰਕੇ ਆਪਣੀ।
ਤਸੱਲੀ ਕਰਕੇ ਖੜੇ ਹੋ ਨਾ ਕੋਈ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇੱਕ ਆ ਝੋਟੀ ਇਹ ਵੀ ਆਪਣੀ ਪਾਸ ਕਰਕੇ ਖੜੋ ਤੇ ਗਾਵਾਂ ਵੀ ਦੋਵੇਂ ਆਪਣੀਆਂ ਚਵਾਈ ਕਰਕੇ, ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇਹਦਾ ਬੱਚਾ ਤੁਹਾਨੂੰ ਦਿਖਾ ਦਈਏ। ਆਹ ਬੱਚਾ ਜੀ ਜਿਹੜਾ ਇਹਦਾ।